Max twenty four Punjab news channel ਦੇਖਦੇ ਦਰਸ਼ਕਾਂ ਨੂੰ ਫਿਰ ਵੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਤਰਨਤਾਰਨ ਦੇ ਇਤਿਹਾਸਿਕ ਪਿੰਡ ਸਰਹਾਲੀ ਕਲਾਂ ਵਿਖੇ ਸੰਪਰਦਾ ਸੰਤ ਬਾਬਾ ਤਾਰਾ ਸਿੰਘ ਜੀ ਦੇ ਵੱਲੋਂ ਆਏ ਦਿਨ ਹੀ ਵੱਡੇ ਵੱਡੇ ਉਪਰਾਲੇ ਕੀਤੇ ਜਾਂਦੇ ਹਨ। ਸੰਪਰਦਾ ਦੇ ਮੁਖੀ ਸੰਤ ਬਾਬਾ ਸੁੱਖਾ ਸਿੰਘ ਜੀ, ਜਿਨ੍ਹਾਂ ਨੂੰ ਬਿਨਾਂ ਦੇ ਰਖਵਾਲੇ ਵੀ ਕਿਹਾ ਜਾਂਦਾ ਹੈ, ਕਿਉਂਕਿ ਇਹਨਾਂ ਵੱਲੋਂ ਕਈ ਦਰਿਆਵਾਂ ਦੇ ਬੰਨ੍ਹ ਲਗਾਏ ਗਏ ਹਨ। ਇਹਨਾਂ ਵੱਲੋਂ ਬੱਚਿਆਂ ਲਈ ਸਕੂਲ, ਕਾਲਜ ਬਣਾਏ ਗਏ ਹਨ ਅਤੇ ਕਈ ਵਾਰ ਖੂਨਦਾਨ ਕੈਂਪ ਵੀ ਲਗਾਏ ਜਾਂਦੇ ਹਨ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਬਿਰਧ ਘਰ ਅਤੇ ਹਸਪਤਾਲ ਵੀ ਬਣਾਏ ਜਾਣਗੇ। ਇਹਨਾਂ ਵੱਲੋਂ ਗਰੀਬ ਧੀਆਂ ਦੇ ਵਿਆਹ ਵੀ ਕਰਵਾਏ ਜਾਂਦੇ ਹਨ ਅਤੇ ਬੱਚਿਆਂ ਲਈ ਸਕੂਲ, ਕਾਲਜ ਚਲਾਏ ਜਾਂਦੇ ਹਨ ਅਤੇ ਵੱਡੇ ਵੱਡੇ ਲੰਗਰ ਭੰਡਾਰੇ ਕਰਵਾਏ ਜਾਂਦੇ ਹਨ। ਲੱਖਾਂ ਦੀ ਗਿਣਤੀ ਦੇ ਵਿੱਚ ਬੂਟੇ ਲਗਾਏ ਜਾਂਦੇ ਹਨ ਅਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਇਸ ਸੰਪਰਦਾ ਦਾ ਨਾਮ ਗੂੰਜ ਰਿਹਾ ਹੈ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਗੁਰੂ ਘਰ ਦਾ ਨਿਰਮਾਣ ਕੀਤਾ ਜਾ ਰਿਹਾ ਹੈ, ਜਿਸ ਵਿੱਚ ਬੰਗਲਾਦੇਸ਼ ਵੀ ਮੌਜੂਦ ਹੈ। ਆਸਟ੍ਰੇਲੀਆ ਦੇ ਵਿੱਚ ਵੀ ਗੁਰਮਤੀ ਅਕੈਡਮੀ ਸਕੂਲ ਅਤੇ ਗੁਰਦੁਆਰਾ ਸਾਹਿਬ ਦਾ ਨਿਰਮਾਣ ਕੀਤਾ ਜਾ ਰਿਹਾ ਹੈ ਅਤੇ ਇਸ ਲੜੀ ਨੂੰ ਅੱਗੇ ਤੋਰਦੇ ਹੋਏ ਅੱਜ ਸਰਹਾਲੀ ਕਲਾਂ ਵਿਖੇ ਅਮਨ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਨਾਮ ਦੇ ਉੱਪਰ ਗੁਰਮਤਿ ਅਕੈਡਮੀ ਦਾ ਉਦਘਾਟਨ ਕੀਤਾ ਗਿਆ ਅਤੇ ਹਵੇਲੀ ਸਾਹਿਬ ਵਿਖੇ ਸ਼ਬਦ ਕੀਰਤਨ ਕਰਨ ਵੱਡੀ ਗਿਣਤੀ ਦੇ ਵਿੱਚ ਸੰਗਤ ਨੂੰ ਲੰਗਰ ਭੰਡਾਰਾ ਵੀ ਛਕਾਇਆ ਗਿਆ ਅਤੇ ਪੰਜਵੇਂ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸੈਂਕੜੇ ਸਾਲ ਪੁਰਾਣੇ ਚੁਬੱਚਾ ਸਾਹਿਬ ਦੇ ਨਿਰਮਾਣ ਦਾ ਨੀਂਹ ਪੱਥਰ ਵੀ ਰੱਖਿਆ ਗਿਆ। ਇਸ ਮੌਕੇ ਤੇ ਸੰਪਰਦਾ ਦੇ ਮੁਖੀ ਸੰਤ ਬਾਬਾ ਸੁੱਖਾ ਸਿੰਘ ਜੀ, ਸੰਤ ਬਾਬਾ ਜਰਨੈਲ ਸਿੰਘ ਜੀ ਹਵੇਲੀਆਂ ਵਾਲੇ ਆਦਿ ਸੰਤ ਮਹਾਪੁਰਸ਼ ਹਾਜ਼ਰ ਸਨ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਬਾਬਾ ਦੀਪ ਸਿੰਘ ਗੁਰਮਤਿ ਸੰਗੀਤ ਅਕੈਡਮੀ, ਜੋ ਕਿ ਦੋ ਹਜ਼ਾਰ ਸੱਤ ਤੋਂ ਚੱਲ ਰਹੀ, ਪਿੱਛੇ ਬਾਬਾ ਰਾਮ ਸਿੰਘ ਸਥਾਨ ਤੇ ਸਟਾਰਟ ਰਹੀ। ਕੁਝ ਸੰਗਤਾਂ ਦੀ ਮੰਗ ਤੇ ਇੱਥੇ ਸੰਗਤਾਂ ਨੂੰ ਸਹੂਲਤ ਥੋੜ੍ਹੀ ਵੱਧ ਮਿਲੂਗੀ। ਜਿਹੜਾ ਸੰਪਰਦਾ ਦਾ ਹੈੱਡਕੁਆਟਰ ਆ, ਇੱਥੇ ਅੱਜ ਨੂੰ ਇੱਥੇ ਅਸੀਂ ਸ਼ਿਫਟ ਕੀਤਾ। ਤਕਰੀਬਨ ਪੱਚੀ ਕੁ ਬੱਚੇ ਜਿਹੜੇ ਆ, ਉਹ ਸੰਸਥਾ ਵਿੱਚ ਵਿੱਦਿਆ ਲੈ ਰਹੇ ਆ। ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਬੱਚੇ ਜਿਹੜੇ ਆ, ਉਹ ਵਿੱਦਿਆ ਲੈ ਕੇ ਦੇਸ਼ ਵਿਦੇਸ਼ ਵਿੱਚ ਗੁਰਦੁਆਰਿਆਂ 'ਚ ਆਪਣੀਆਂ ਸੇਵਾਵਾਂ ਨਿਭਾ ਰਹੇ ਆ। ਇਸ ਅਕੈਡਮੀ ਦੇ ਵਿੱਚ ਜਿਹੜੀ ਸੰਗੀਤ ਦੀ ਵਿੱਦਿਆ ਦਿੱਤੀ ਜਾਂਦੀ ਹੈ, ਤਬਲੇ ਦੀ ਵਿੱਦਿਆ ਦਿੱਤੀ ਜਾਂਦੀ ਆ। ਹੁਣ ਸਾਡਾ ਨਾਲ ਦੀ ਨਾਲ ਵਿਚਾਰ ਵੀ ਕਥਾ ਵਾਸਤੇ ਅਤੇ ਗੁਰਬਾਣੀ ਦੀ ਜਿਹੜੀ ਉਹ ਵੀ ਸੰਸਥਾ ਇੱਥੇ ਕਰਾਈ ਜਾਊਗੀ। ਸੋ ਮੇਰੀ ਬੱਚਿਆਂ ਨੂੰ ਤੁਹਾਡੇ ਚੈਨਲ ਰਾਹੀਂ ਇਹ ਬੇਨਤੀ ਆ, ਪੇਰੈਂਟਸ ਨੂੰ ਬੇਨਤੀ ਆ, ਜਿਹੜੇ ਬੱਚੇ ਵੀ ਇਹ ਗੁਰ- ਗੁਰਬਾਣੀ ਦੀ ਸਿੱਖਿਆ ਲੈਣੀ ਚਾਹਣ ਜਾਂ ਕੀਰਤਨ ਦੀ ਜਾਂ ਤਬਲੇ ਦੀ, ਉਹ ਇੱਥੇ ਆਣ ਕੇ ਆਪਣਾ ਨਾਮ ਦਰਜ ਕਰਾ ਕੇ ਸਿੱਖਿਆ ਪ੍ਰਾਪਤ ਕਰ ਸਕਦੇ ਆ, ਕਿਉਂਕਿ ਅਕੈਡਮੀ ਵਿੱਚ ਖਾਣਾ ਪੀਣਾ ਬਿਲਕੁਲ ਫ੍ਰੀ ਆ, ਜਿਹੜੀਆਂ ਕਲਾਸਾਂ ਵੀ ਤਕਰੀਬਨ ਫ੍ਰੀ ਫ੍ਰੀ ਆ ਅਤੇ ਬੱਚਿਆਂ ਨੂੰ ਜਿਹੜੀਆਂ ਸਹੂਲਤਾਂ ਇੱਥੇ ਵੇਖੋ, ਇਹ ਗੁਰੂ ਘਰ ਜਿਹੜੀ ਅਕੈਡਮੀ ਚੱਲਣੀ ਆ, ਇੱਥੋਂ ਕਾਫੀ ਕੁਝ ਬੱਚਿਆਂ ਨੂੰ ਵੈਸੇ ਗਿਆਨ ਹਾਸਲ ਹੋ ਜਾਂਦਾ, ਕਿਉਂਕਿ ਆਮ ਥਾਂ 'ਤੇ ਅਕੈਡਮੀ ਨਹੀਂ, ਇਹ ਸੰਪਰਦਾ ਦਾ ਹੈੱਡਕੁਆਟਰ ਆ। ਸੰਪਰਦਾ ਇਸ ਟਾਈਮ 'ਤੇ ਪੂਰੇ ਦੁਨੀਆ ਦੇ ਵਿੱਚ ਜਿਹੜੀਆਂ ਸੇਵਾਵਾਂ ਨਿਭਾ ਰਹੀ ਆ, ਭਾਵੇਂ ਕੈਨੇਡਾ ਲਾ ਲਓ, ਬੰਗਲਾਦੇਸ਼ ਲਾ ਲਓ, ਭਾਵੇਂ ਆਸਟ੍ਰੇਲੀਆ ਲਾ ਲਓ, ਹਿੰਦੁਸਤਾਨ ਦੇ ਸਾਰੇ ਪ੍ਰਾਂਤਾਂ ਵਿੱਚ ਬਹੁਤ ਸਾਰੇ, ਗੁਜਰਾਤ, ਰਾਜਸਥਾਨ, ਅ, ਛੱਤੀਸਗੜ੍ਹ, ਐਮ ਪੀ, ਯੂਪੀ, ਅਸਾਮ, ਤੇ ਹਰਿਆਣਾ, ਮਹਾਰਾਸ਼ਟਰ, ਸਾਰੇ ਥਾਵਾਂ 'ਤੇ ਸੰਪਰਦਾਇ ਵੱਲੋਂ ਜਿਹੜੇ ਉੱਥੇ ਗੁਰਸਥਾਨ ਸਥਾਪਿਤ ਨੇ, ਸਕੂਲ ਕਾਲਜ ਸਥਾਪਿਤ ਨੇ। ਇਸ ਤਰ੍ਹਾਂ ਜਿਹੜੀ ਸੰਪਰਦਾਇ ਜਿਹੜੀ ਇੱਥੇ ਵੀ ਬੱਚਿਆਂ ਨੂੰ ਜਿਸ ਤਰ੍ਹਾਂ ਬਾਹਰ ਸਿੱਖਿਆ ਦਿੱਤੀ ਜਾਂਦੀ ਆ, ਇਸ ਤਰ੍ਹਾਂ ਇੱਥੇ ਅਸੀਂ ਸਿੱਖਿਆ ਜਿਹੜੇ ਬੱਚਿਆਂ ਨੂੰ ਦੇਣ ਦਾ ਉਪਰਾਲਾ ਕਰ ਰਹੇ ਹਾਂ।
ਬਾਬਾ ਜੀ, ਆਪਾਂ ਦੇਖਦੇ ਹਾਂ ਸੰਗਤ ਵੱਡੀ ਗਿਣਤੀ ਵਿੱਚ ਨਾਲ ਸਾਥ ਦੇ ਰਹੀ ਹੈ। ਅੱਜ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸੰਪਰਦਾ ਦਾ ਨਾਮ ਹੈ। ਉਪਰਾਲੇ ਬਹੁਤ ਵੱਡੇ ਕੀਤੇ ਜਾਂਦੇ, ਚਾਹੇ ਪਹਿਲਾਂ ਬੰਨਾਂ ਦੀ ਸੇਵਾ ਹੋਵੇ, ਬੱਚਿਆਂ ਦੇ ਵਿਆਹ ਹੁੰਦੇ ਨੇ, ਲੰਗਰ ਭੰਡਾਰੇ ਚੱਲਦੇ ਨੇ, ਵੱਡੇ ਵੱਡੇ ਸਮਾਗਮ ਚੱਲਦੇ ਨੇ। ਲੱਗਦਾ ਅੱਜ ਦੇ ਸਮੇਂ ਦੇ ਵਿੱਚ ਜਿਸ ਤਰੀਕੇ ਨਾਲ ਅੱਜ ਅਕੈਡਮੀ ਦਾ ਉਦਘਾਟਨ ਹੋਇਆ, ਉਪਰਾਲੇ ਵਧਣੇ ਚਾਹੀਦੇ ਨੇ, ਕਿਉਂਕਿ ਕਿਤੇ ਨਾ ਕਿਤੇ ਨੌਜਵਾਨ ਅੱਜ ਭਟਕਦੇ ਵੀ ਨਜ਼ਰ ਆਉਂਦੇ ਨੇ ਰਸਤਿਆਂ ਤੋਂ। ਅੱਜ ਅ, ਚਾਹੇ ਨਸ਼ੇ ਦੀ ਗੱਲ ਕਰੀਏ, ਚਾਹੇ ਹੋਰ ਮੁੱਦੇ ਨੇ ਪੰਜਾਬ ਦੇ ਵਿੱਚ, ਨੌਜਵਾਨਾਂ ਦਾ ਕਿਉਂਕਿ ਦੇਸ਼ ਦੀ ਤਰੱਕੀ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੁੰਦਾ, ਲੱਗਦਾ ਉਪਰਾਲੇ ਵਧਣੇ ਚਾਹੀਦੇ ਨੇ ਹੋਰ ਵੀ।
ਦੇਖੋ, ਮੈਂ ਤਾਂ ਸਾਰੀਆਂ ਸੰਸਥਾਵਾਂ ਨੂੰ ਬੇਨਤੀ ਕਰਦਾ ਹੁੰਦਾ, ਜੇ ਆਪਾਂ ਨੂੰ ਵਾਹਿਗੁਰੂ ਨੇ ਮੌਕਾ ਦਿੱਤਾ ਹੈ ਸੰਪਰਦਾ ਦੀਆਂ ਕਿਸੇ ਜਾਂ ਸੰਸਥਾਵਾਂ ਦਾ ਸੇਵਾ ਕਰਨ ਦਾ, ਸਾਨੂੰ ਅਜਿਹੇ ਉਪਰਾਲੇ ਕਰਨੇ ਚਾਹੀਦੇ। ਜਿਸ ਤਰ੍ਹਾਂ ਸੰਪਰਦਾਇ ਨੂੰ ਇੱਥੇ ਅਕੈਡਮੀ ਸਥਾਪਿਤ ਕੀਤੀ ਗਈ, ਸੰਤ ਬਾਬਾ ਤਾਰਾ ਸਿੰਘ ਸਪੋਰਟਸ ਅਕੈਡਮੀ। ਅਕੈਡਮੀ ਸਥਾਪਿਤ ਕਰਨ ਦਾ ਮਕਸਦ ਸਾਡਾ ਇਹੀ ਆ, ਜਿਹੜੇ ਬੱਚੇ ਆ ਵੀ ਉਹ ਨੌਜਵਾਨ ਨਸ਼ਿਆਂ 'ਚ ਪੈ ਰਹੇ, ਨਸ਼ਿਆਂ ਤੋਂ ਬਚਣ। ਜਦੋਂ ਅਸੀਂ ਬੱਚਿਆਂ ਨੂੰ ਖੇਡਾਂ 'ਚ ਪ੍ਰੇਰਿਤ ਕਰਾਂਗੇ, ਬੱਚੇ ਖੇਡਣਗੇ, ਉਹਨਾਂ ਦਾ ਮਨ ਵੀ ਤੰਦਰੁਸਤ ਰਹੇਗਾ, ਜਿਹੜੀ ਸਿਹਤ ਉਹ ਵੀ ਤੰਦਰੁਸਤ ਰਹੇਗੀ ਅਤੇ ਨਸ਼ਿਆਂ ਤੋਂ ਬਚੇ ਰਹਿਣਗੇ। ਇਸੇ ਤਰ੍ਹਾਂ ਜਿਹੜੇ ਬੱਚਿਆਂ ਦੇ ਜਿਹੜੇ ਗਰੀਬ ਪਰਿਵਾਰ ਹੁੰਦੇ ਆ, ਅਸੀਂ ਉਹਨਾਂ ਦੀਆਂ ਹਰ ਸਾਲ ਉੱਥੇ ਇਕੱਠੇ ਸਮੂਹ ਸ਼ਾਦੀਆਂ ਵੀ ਕਰਾਉਂਦੇ ਹਾਂ। ਇਹ ਇਨਵਾਇਰਮੈਂਟ ਸੰਬੰਧੀ ਅਸੀਂ ਸੜਕਾਂ 'ਤੇ ਘੇਰ ਘੇਰ ਦਰਖਤ ਵੀ ਲਗਾ ਰਹੇ ਹਾਂ। ਅਰਜਨ ਸਿੰਘ ਨੇ ਵੀ ਪੂਰਾ ਨਾਲ ਦੇ ਨਾਲ ਸਾਰਾ ਸੜਕਾਂ 'ਤੇ ਜਾ ਰਹੇ ਨੇ। ਇਸ ਤਰ੍ਹਾਂ ਜਿਹੜੇ ਸਮਾਜ ਸੇਵਾ ਨੂੰ ਸਮਰਪਿਤ ਕਾਰਜ ਹੁੰਦੇ, ਹੜ੍ਹਾਂ ਦੀ ਗੱਲ ਤੁਸੀਂ ਕੀਤੀ ਆ, ਉਹ ਸਾਰੀ ਦੁਨੀਆ ਨੇ ਦੇਖਿਆ। ਉਹ ਹੜ੍ਹਾਂ ਤੋਂ ਬਾਅਦ ਜੋ ਸੰਗਤਾਂ ਨੇ ਮਾਨ ਸਨਮਾਨ ਦਿੱਤਾ, ਉਹ ਇਹਨਾਂ ਲਫ਼ਜ਼ਾਂ ਨਹੀਂ ਆਪਾਂ ਬਿਆਨ ਨਹੀਂ ਕਰ ਸਕਦੇ। ਤਖਤ ਸਾਹਿਬਾਂ ਤੋਂ ਮਾਨ ਸਨਮਾਨ ਮਿਲਿਆ, ਸੰਸਥਾਵਾਂ ਤੋਂ ਮਿਲਿਆ, ਇਸ ਦੇਸ਼ ਦੀਆਂ ਸਰਕਾਰਾਂ, ਜਿਸ ਤਰ੍ਹਾਂ ਕੈਨੇਡਾ ਦੀ ਅਲਬਰਟਾ ਗੌਰਮੈਂਟ ਸੀ, ਉਹਨਾਂ ਸਾਨੂੰ ਸਨਮਾਨ ਉੱਥੇ ਦਿੱਤਾ। ਤਖਤ ਸਾਹਿਬਾਂ ਸਨਮਾਨ ਹੋਏ, ਸੰਗਤਾਂ ਵੱਲੋਂ, ਸ਼ਹਿਰਾਂ ਵੱਲੋਂ, ਸਭਾ ਸੁਸਾਇਟੀਆਂ ਵੱਲੋਂ ਹੋਏ। ਇਹ ਕਹਿਣ ਦੀ ਜਿਹੜੀ ਗੱਲ ਨਹੀਂ ਹੈਗੀ, ਇਹ ਸਭ ਕੁਝ ਸੰਗਤਾਂ ਨੇ ਆਪ ਹੀ ਦੇਖਿਆ ਵਾ, ਕਿਉਂਕਿ ਅੱਜ ਕੱਲ੍ਹ ਜਿਹੜਾ ਯੁੱਗ ਆ ਮੀਡੀਆ ਦਾ, ਇਲੈਕਟ੍ਰੋਨਿਕ ਦਾ, ਪ੍ਰਿੰਟ ਦਾ, ਹਰ ਕੋਈ ਗੱਲ ਜਿਹੜੀ ਪਹੁੰਚ ਰਹੀ ਆ। ਸੋ ਜਿੰਨੀਆਂ ਵੀ ਸੰਸਥਾਵਾਂ ਅੱਗੇ ਹੋ ਕੇ ਕੰਮ ਕਰਦੀਆਂ, ਮੇਰੀ ਸਭ ਨੂੰ ਬੇਨਤੀ ਹੈ ਵੀ ਜੋ ਵੀ ਆਪਾਂ ਕਰ ਸਕਦੇ ਹਾਂ ਸਮਾਜ ਵਾਸਤੇ ਸਾਨੂੰ ਕਰਨਾ ਚਾਹੀਦਾ, ਤਾਂ ਜਿਹੜੇ ਨਸ਼ੇ ਉਹ ਸਾਡੇ ਨਸ਼ੇ ਨੌਜਵਾਨ ਜਿਹੜੇ ਨਸ਼ਿਆਂ ਤੋਂ ਬਚਣ ਅਤੇ ਗੁਰੂ ਘਰ ਨਾਲ ਜੁੜ ਕੇ ਆਪਣੀ ਜਿਹੜੇ ਜਿਹੜੇ ਜੀਵਨ ਬਤੀਤ ਕਰਨ।
ਸਭ ਤੋਂ ਪਹਿਲਾਂ ਜੀ ਅਸੀਂ ਤੁਹਾਡਾ ਸਾਡੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਵਸਾਈ ਨਗਰੀ, ਧੰਨ ਧੰਨ ਮਹਾਂਪੁਰਖ ਬ੍ਰਹਮ ਗਿਆਨੀ ਸੰਤ ਬਾਬਾ ਤਾਰਾ ਸਿੰਘ ਜੀ, ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਚਰਨ ਸਿੰਘ ਜੀ ਦੀ ਸਾਡੀ ਨਗਰੀ ਸਰਹਾਲੀ ਕਲਾਂ ਤੁਸੀਂ ਪੁੱਜੇ ਜੀ, ਅਸੀਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਾਂਗੇ। ਤੇ ਜੇ ਅੱਜ ਅਕੈਡਮੀ ਦੀ ਗੱਲ ਕਰੀਏ, ਜਿਹੜਾ ਪੰਜਾਬ ਹੈ ਉਹ ਸਿੱਖੀ ਦਾ ਗੜ੍ਹ ਹੈ, ਸਿੱਖੀ ਇੱਥੋਂ ਓਰੀਜੀਨੇਟ ਹੋਈ ਹੈ। ਤੇ ਜਿਹੜੀ ਸਿੱਖੀ ਹੈ, ਜਿਹੜੇ ਸਾਡੇ ਬੱਚੇ ਅੱਜ ਕੱਲ੍ਹ ਅਮਰੀਕਾ ਜਾ ਰਹੇ ਨੇ, ਕੈਨੇਡਾ ਜਾ ਰਹੇ ਨੇ, ਕਿਸੇ ਨੇ ਕੇਸ ਕਟਾ ਲਏ ਨੇ, ਲੋਕਾਂ ਨੂੰ ਆਪਣੇ ਦਾਦੇ ਪੜਦਾਦਿਆਂ ਦੇ ਨਾਂ ਤੱਕ ਦਾ ਨਹੀਂ ਪਤਾ। ਸੋ ਮੇਰੇ ਵੱਲੋਂ ਤੇ ਸਾਰੀ ਸੰਗਤ ਵੱਲੋਂ ਅਸੀਂ ਸਭ ਤੋਂ ਪਹਿਲਾਂ ਬਾਬਾ ਜੀ ਦਾ ਧੰਨਵਾਦ ਕਰਾਂਗੇ, ਜਿਨ੍ਹਾਂ ਨੇ ਇੰਨਾ ਨੇਕ ਉਪਰਾਲਾ ਕੀਤਾ ਕਿ ਗੁਰਮਤਿ ਅਕੈਡਮੀ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਨਾਂ ਦੇ ਉੱਤੇ ਖੋਲ੍ਹੀ ਹੈ, ਜਿਹਦੇ ਨਾਲ ਬੱਚੇ ਜਿਹੜੇ ਚਾਰ ਤੋਂ ਪੰਜ ਸਾਲ ਦੀ ਉਮਰ ਦੇ ਨਿੱਕੇ ਬੱਚੇ ਹੈਗੇ ਨੇ, ਉਹਨਾਂ ਨੂੰ ਇੱਥੋਂ ਤਬਲਾ ਤੋਂ ਲੈ ਕੇ ਹਾਰਮੋਨੀਅਮ ਤੋਂ ਲੈ ਕੇ ਡਿਫਰੈਂਟ ਮਿਊਜ਼ੀਕਲ ਇੰਸਟਰੂਮੈਂਟਸ ਉਹਨਾਂ ਦੀ ਸਿਖਾਈ ਦਿੱਤੀ ਜਾਏਗੀ। ਸਿੱਖ ਇਤਿਹਾਸ ਕੀ ਹੈ, ਗੁਰਮਤਿ ਗਿਆਨ ਕੀ ਹੈ, ਸਾਡੇ ਪੰਜ ਕਕਾਰ ਕੀ ਨੇ, ਸਾਡੇ ਊੜਾ ਐੜਾ, ਜਿਹੜੀ ਜਿਹੜੀ ਸਿੱਖੀ ਦੀ ਨੌਲੇਜ ਹੈ ਉਹ ਸਾਰੀ ਦੀ ਸਾਰੀ ਇੱਥੋਂ ਦਿੱਤੀ ਜਾਏਗੀ। ਤੇ ਹੋਰ ਜੇ ਅੱਗੇ ਗੱਲ ਕੀਤੀ ਜਾਵੇ, ਕਿਉਂਕਿ ਹੈੱਡਕੁਆਟਰ ਆ ਸੰਪਰਦਾਇ ਦਾ, ਸੌ ਤੋਂ ਵੱਧ ਗੁਰੂ ਘਰ ਤੇ ਡੇਰਿਆਂ ਦੀ ਜਿਹੜੀ ਸੇਵਾ ਵਾ ਪੂਰੇ ਦੁਨੀਆ ਭਰ ਦੇ ਅੰਦਰ ਬਾਬਾ ਜੀ ਵੱਲੋਂ, ਸੰਤ ਬਾਬਾ ਤਾਰਾ ਸਿੰਘ ਜੀ ਦੀ ਕਿਰਪਾ ਹੈ, ਜਿਹੜੇ ਅੱਜ ਅਸੀਂ ਇੱਥੇ ਬੈਠੇ ਆ, ਖਾਣ ਪੀਣ ਦੇ ਆ, ਕੋਠੀਆਂ ਜਾਇਦਾਦ ਦੇ ਮਾਲਕ ਆ, ਉਹਨਾਂ ਵੱਲੋਂ ਸਾਨੂੰ ਦਿੱਤੀ ਗਈ। ਤੇ ਸੰਪਰਦਾਇ ਨੇ ਬੰਨ ਵੀ ਲਾਏ ਨੇ ਦਸ ਤੋਂ ਵੱਧ ਜਿਹੜੀ ਪੰਜਾਬ ਦੇ ਅੰਦਰ ਥਾਵਾਂ ਦੇ ਉੱਤੇ, ਜਿੱਥੇ ਸਤਲੁਜ ਤੇ ਬਿਆਸ, ਮੈਂ ਕਿ ਕਹਿ ਸਕਦੇ ਝੋਨੇ ਦਾ ਸੀਜ਼ਨ ਆ, ਜਦੋਂ ਖਾਲ 'ਚ ਪਾਣੀ ਵੱਧ ਆ ਜੇ ਤੇ ਘੱਟੋ ਘੱਟ ਵੀਹ ਬੰਦੇ ਲੱਗ ਜਾਂਦੇ ਜੇ ਮਾੜਾ ਜਿਹਾ ਨੱਕਾ ਟੁੱਟ ਜੇ। ਤੇ ਜਦੋਂ ਸਮੁੰਦਰ ਵਰਗਾ ਪਾਣੀ ਸੀ ਤੇ ਉੱਥੇ ਬਾਬਾ ਜੀ ਨੇ ਬਾਰਾਂ ਬਾਰਾਂ ਚੌਦਾਂ ਚੌਦਾਂ ਘੰਟੇ ਕਦੀ ਦਾਰੇਵਾਲ ਬੰਨੇ, ਕਦੀ ਸਭਰਾਵਾ ਜਾ ਕੇ ਬੰਨ ਲਾਉਣਾ, ਕਦੀ ਕਿਤੇ ਬੰਨ ਲਾਉਣਾ, ਨੌਨ ਸਟਾਪ ਕਈ ਵਾਰੀ। ਉਹਦੀ ਕਿਰਪਾ ਆ, ਬਦੌਲਤ ਹੈ ਪੰਜਾਬ ਬੱਚਾ ਤੇ ਇੱਕ ਲੱਖ ਤੋਂ ਵੱਧ ਜਿਹੜੇ ਬੂਟੇ ਨੇ, ਯਾਨੀ ਸੈਪਲਿੰਗਸ ਨੇ। ਤੁਸੀਂ ਹੁਣੇ ਤਰਨਤਾਰਨ ਤੋਂ ਆਏ ਜੇ, ਸੇਰੋ ਸ਼ੂਗਰ ਮਿਲ ਤੋਂ ਲੈ ਕੇ ਹਰੀਕੇ ਤਾਈਂ, ਚੋਹਲਾ ਸਾਹਿਬ ਚੱਲ ਜਾਓ, ਪੰਗੋਟੇ ਚੱਲ ਜਾਓ, ਜਿੰਨੇ ਸਰਹਾਲੀ ਦੇ ਆਲੇ ਦੁਆਲੇ ਲਾਏ ਗਏ ਨੇ, ਸਾਰੇ ਗੁਰੂ ਘਰਾਂ ਦੇ ਅੰਦਰ ਬਾਬਾ ਜੀ ਵੱਲੋਂ ਬੂਟੇ ਲਾਏ ਗਏ, ਕਿਉਂਕਿ ਪਾਣੀ ਦਾ ਪੱਧਰ ਥੱਲੇ ਹੋ ਗਿਆ ਆ, ਸਾਹ ਦੀ ਪ੍ਰੋਬਲਮ ਆ ਜਾਣੀ ਹੈ, ਮੀਂਹ ਪੈ ਨਹੀਂ ਦਾ। ਤੇ ਇਹ ਆਉਣ ਵਾਲੇ ਸਮੇਂ ਦੇ ਅੰਦਰ ਵੀ ਬਾਬਾ ਜੀ ਨੇ ਕੈਨੇਡਾ ਦੇ ਅੰਦਰ ਜਿਹੜੀ ਹੈ ਪਰਮਪੁਰਖ ਅਕਾਲ ਅਕੈਡਮੀ, ਉਹਦਾ ਉਦਘਾਟਨ ਕੀਤਾ। ਥੋੜ੍ਹੇ ਸਮੇਂ ਨੂੰ ਆਸਟ੍ਰੇਲੀਆ ਦੇ ਅੰਦਰ ਜਾ ਕੇ ਵੀ ਗੁਰੂ ਘਰ, ਸਿੱਖ ਸੰਸਥਾਵਾਂ ਤੇ ਅਕੈਡਮੀਜ਼ ਤੇ ਹੋਰ ਬੜੀਆਂ ਚੀਜ਼ਾਂ ਖੋਲ੍ਹਣ ਦੀਆਂ, ਜਿਹੜੇ ਕਿ ਸਾਡਾ ਪੰਜਾਬ ਸਿੱਖੀ ਤੋਂ ਤੇ ਜਿਹੜਾ ਸਾਡੇ ਨਸ਼ਿਆਂ ਦੇ ਅੰਦਰ ਲੋਕੀ ਵਸ ਗਏ ਨੇ, ਸਭ ਤੋਂ ਵੱਡਾ ਉਪਰਾਲਾ ਜੇ ਕਰ ਰਹੇ ਤੇ ਸੰਤ ਬਾਬਾ ਸੁੱਖਾ ਸਿੰਘ ਜੀ ਕਰ ਰਹੇ ਨੇ, ਜਿਹੜੀ ਦੇਸ਼ ਵਿਦੇਸ਼ ਜੰਗ- ਸੰਗਤਾਂ ਨੂੰ ਕਿਸੇ ਵੀ ਧਰਮ ਜਾਤੀਆਂ ਦੇ ਨੇ, ਉਹਨਾਂ ਨੂੰ ਸਿੱਖੀ ਦੇ ਨਾਲ ਵੀ ਜੋੜੇ ਨੇ, ਚੰਗੇ ਰਾਹ ਤੇ ਆਉਣ ਦੀ ਪ੍ਰੇਰਿਤ ਕਰਨ ਦੇ ਨੇ ਤੇ ਨਾਲ ਦੀ ਨਾਲ ਜਿਹੜੀ ਸਮਾਜ ਸੇਵਾਵਾਂ ਨੇ ਉਹ ਨਾਲ ਪ- ਪ੍ਰਤੀਰੋਧ ਕਰ ਰਹੇ ਨੇ।
ਅਰਜੁਨ ਜੀ, ਇੱਕ ਜਦੋਂ ਵੀ ਮੁਖੀ ਹੁੰਦੇ ਕਿਸੇ ਸੰਪਰਦਾ ਦੇ, ਹੁਕਮ ਜ਼ਰੂਰ ਹੁੰਦੇ, ਲੇਕਿਨ ਬਹੁਤ ਘੱਟ ਦੇਖਣ ਨੂੰ ਮਿਲਦਾ ਕਿ ਆਪ ਅੱਗੇ ਹੋ ਕੇ ਬਾਬਾ ਜੀ ਹੋਣੀ ਕੋਈ ਸੇਵਾ ਕਰਨ। ਜਦੋਂ ਵੀ ਤਸਵੀਰਾਂ ਦੇਖਦੇ ਹਾਂ, ਬਾਬਾ ਜੀ ਸਭ ਤੋਂ ਪਹਿਲਾਂ ਆਪ ਹੁੰਦੇ ਆ, ਨਾਲ ਨਾਲ ਸੰਗਤ ਮਗਰ ਹੁੰਦੀ ਹੈ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਜੀ ਜੇ ਮੈਂ ਬੇਨਤੀ ਕਰੀ ਜਾਵਾਂ, ਗੁਰੂ ਉਹ ਆ ਤੁਹਾਡਾ, ਬਾਬਾ ਤੁਹਾਡਾ, ਜਿਹੜਾ ਵੀ ਤੁਹਾਡਾ ਡਿਸਾਈਪਲ ਆ, ਉਹ ਆ ਜਿਹੜੇ ਹੱਥੀਂ ਸਾਰੀ ਸੇਵਾ ਕਰਨ। ਜੇ ਬੰਨ ਲਾਉਣੇ ਨੇ ਤੇ ਹੱਥੀਂ ਬਾਬਾ ਜੀ ਨੇ ਕਈ ਫੇਰੀ, ਅਸੀਂ ਨੌਜਵਾਨ ਆ, ਜਿੰਨੇ ਸਿੰਘ ਹੈਗੇ ਨੌਜਵਾਨ ਹੱਟੇ ਕੱਟੇ ਜਿੰਮ ਲਾਉਂਦੇ ਆ, ਘੰਟੇ ਡੇਢ ਤੋਂ ਵੱਧ ਕਹੀ ਤੋਂ ਕਹੀ ਨਹੀਂ ਫਿਰੀ। ਅਸੀਂ ਵੀ ਫਿੱਟ ਆ, ਸਾਡੇ ਤੋਂ ਵੀ ਘੰਟੇ ਦੋ ਤੋਂ ਵੱਧ ਨਹੀਂ ਫਿਰਦੀ ਰਹੀ, ਜਿੱਥੇ ਬਾਬਾ ਜੀ ਨੇ ਬਾਰਾਂ ਬਾਰਾਂ ਘੰਟੇ ਕਹੀ ਫੇਰਦੀ। ਜਿੰਨੇ ਬੰਨ ਲਾਏ, ਜਿੰਨੇ ਰੁੱਖ ਲਾਏ ਨੇ, ਤੁਸੀਂ ਹੁਣੇ ਜੇ ਹਰੇ ਟਾਹਲੀਆਂ ਖਾਸ ਕਰਕੇ ਮੈਂ ਬੋਲ ਸਕਦਾ, ਜਿੰਨੇ ਰੁੱਖ ਲੱਗੇ ਨੇ ਇੱਕ ਲੱਖ ਤੋਂ ਉੱਤੇ ਜਿਹੜਾ ਰੁੱਖ ਆ, ਆਪ ਟੋਏ ਪੱਟ ਪੱਟ ਕੇ ਆਪ ਉਹਨਾਂ ਨੂੰ ਉਹਨਾਂ ਦੇ ਅੰਦਰ ਪਾਉਣਾ, ਆਪ ਟੋਇਆਂ ਦੇ ਅੰਦਰ ਪਾਣੀ ਪਾ ਪਾ ਕੇ ਜਿਹੜੀ ਸੇਵਾ ਕਰਨੀ। ਰੋਜ਼ ਸਾਡੀ ਜਿਹੜੀ ਟੈਂਕੀ ਹੈ, ਘੱਟੋ ਘੱਟ ਦੋ ਤਿੰਨ ਟੈਂਕੀਆਂ ਸਾਡੀ ਲੱਗ ਜਾਂਦੀਆਂ ਹਾਈਵੇ ਦੇ ਉੱਤੇ, ਪਿੰਡਾਂ ਦੇ ਅੰਦਰ ਜਿੱਥੇ ਜਿੱਥੇ ਬੂਟੇ ਲਾਏ ਨੇ ਕਰਦੇ ਨੇ। ਸੋ ਜਿਹੜੇ ਬਾਬਾ ਜੀ ਨੇ, ਇਹਦੇ ਤੋਂ ਬੈਸਟ ਐਗਜ਼ਾਮਪਲ ਕੋਈ ਨਹੀਂ ਦੇ ਸਕਦਾ ਕਿ ਚੌ ਨੂੰ ਐਸ਼ੋ ਆਰਾਮ ਦੀ ਜ਼ਿੰਦਗੀ, ਗੱਡੀਆਂ ਤੇ ਸੰਪਰਦਾਇ ਤੇ ਮੈਂ ਕਹਿ ਸਕਦਾ ਡੇਰੇ ਦੇ ਅੰਦਰ ਰਹਿਣ ਦੀ ਬਜਾਏ ਹੱਥੀਂ ਜਿਹੜੀ ਸੇਵਾ ਕਰਦੇ ਨੇ। ਤੇ ਕੋਈ ਕੈਂਸਰ ਪੇਸ਼ੈਂਟ ਆਉਂਦਾ ਆ, ਕਿਸੇ ਬੰਦੇ ਨੂੰ ਅਮਰੀਕਾ ਕੈਨੇਡਾ ਦੀ ਵੀਜ਼ੇ ਦੀ ਪ੍ਰੋਬਲਮ ਆ ਰਹੀ ਹੈ, ਕਿਸੇ ਦੇ ਬੱਚਾ ਨਹੀਂ ਹੋ ਰਿਹਾ, ਕਿਸੇ ਦੀ ਡੈਥ ਹੋ ਗਈ ਹੋਸਟਲ, ਸੋ ਸੌ ਤੋਂ ਵੱਧ ਗੁਰੂ ਘਰ ਤੇ ਲੱਖਾਂ ਲੋਕਾਂ ਦੀਆਂ ਜਿਹੜੀਆਂ ਆਸਾਂ ਨੇ, ਜਿਹੜੀ ਉਮੀਦਾਂ ਨੇ, ਤੇ ਮੈਂ ਕਹਿ ਸਕਦਾ ਜਿਹੜੀ ਦੁੱਖਾਂ ਦੀ ਦਵਾਈ ਹੈ, ਉਹ ਲੋਕੀ ਆਪਣੀ ਬਾਬਾ ਜੀ ਦੇ ਅੰਦਰ ਵੇਖਦੇ ਨੇ। ਤੇ ਹਰ ਬੰਦਾ ਸਵੇਰੇ ਇੱਕ ਆਸ ਨਾਲ ਉੱਠਦਾ ਤੇ ਸੌਣ ਤੋਂ ਪਹਿਲਾਂ ਇਹ ਆਸ ਦੇ ਨਾਲ ਸੌਂਦਾ ਆ ਕਿ ਜਿਹੜੇ ਬਾਬਾ ਜੀ ਦੇ ਅੰਦਰ ਅਸੀਂ ਰੱਬ ਵੇਖਦੇ ਹਾਂ, ਉਹਨਾਂ 'ਚ ਜਿਹੜੀ ਸ਼ਕਤੀ ਹੈ ਤੇ ਉਹਨਾਂ ਦੀ ਸ਼ਕਤੀ ਤੇ ਉਹਨਾਂ ਦੀ ਸੋਚ ਨੂੰ ਅੱਗੇ ਲੈ ਕੇ ਸਾਡੀ ਜਿਹੜੀਆਂ ਦੁੱਖਾਂ ਦੀ ਦੂਰ ਹੋਣਗੇ ਤੇ ਸਾਨੂੰ ਸੁੱਖਾਂ ਦਾ ਭੋਗ ਮਿਲੇਗਾ।
ਸੇਵਾ ਕੋ ਦੋਇ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੋ ਲਾਗਾ ਮੁਕਤ ਕੋ ਸੰਤ ਚ ਪਾਵੈ ਨਾਮ।
ਆਪ ਜੀ ਜਾਣਦੇ ਹੋ, ਸੰਸਾਰ ਭਰ ਦੇ ਅੰਦਰ ਜਿੱਥੇ ਸਾਰੇ ਹੀ ਸੰਪਰਦਾਵਾਂ ਆਪਣੇ ਵੱਖੋ ਵੱਖਰੇ ਕਾਰਜ ਔਰ ਪੰਥ ਦੀਆਂ ਹਿੱਤ ਦੇ ਲਈ ਸਾਰੇ ਹੀ ਆਪਣੇ ਫਰਜ਼ ਨਿਭਾਉਂਦੇ ਨੇ, ਉੱਥੇ ਮਾਣ ਹੋਇਆ ਕਿ ਜਦੋਂ ਸ਼੍ਰੀ ਮਾਨ ਸੰਤ ਬਾਬਾ ਸੁੱਖਾ ਸਿੰਘ ਸਾਹਿਬ ਜੀ, ਜਿਨ੍ਹਾਂ ਦੇ ਦਰਸ਼ਨ ਦਾਸ ਨੇ ਜਦੋਂ ਪਟਨਾ ਸਾਹਿਬ ਵਿਖੇ ਕਥਾ ਦੀ ਹਾਜ਼ਰੀ ਵੇਲੇ ਕੀਤੇ, ਉਦੋਂ ਇਹ ਪ੍ਰਤੀਕ ਹੋਇਆ ਕਿ ਸੱਚਮੁੱਚ ਜਿਵੇਂ ਰੱਬੀ ਅਵਤਾਰ ਆਏ ਹੋਣ। ਜਦੋਂ ਅਸੀਂ ਪਿੰਗਲ ਪੁਰਾਣ ਪੜ੍ਹਦੇ ਹਾਂ, ਉਹਦੇ ਵਿੱਚ ਆਉਂਦਾ ਕਿ ਸਮੁੰਦਰ ਨੂੰ ਸਮੁੰਦਰ ਰੋਕ ਸਕਦਾ ਹੈ। ਔਰ ਹੈਰਾਨਗੀ ਦੀ ਗੱਲ ਹੈ, ਏਡੇ ਵੱਡੇ ਸਾਇੰਸਦਾਨ ਫੇਲ ਹੋ ਗਏ, ਆਖਿਆ ਕਿ ਕੋਈ ਦਰਿਆਵਾਂ ਨੂੰ ਬੰਨ੍ਹ ਨਹੀਂ ਆ ਸਕਦਾ, ਪਰ ਇਹ ਸਾਨੂੰ ਮੰਨਣਾ ਪਵੇਗਾ ਕਿ ਸਮੁੰਦਰ ਨੂੰ ਰੋਕਣ ਵਾਲਾ ਸਮੁੰਦਰ ਹੀ ਹੋ ਸਕਦਾ ਹੈ। ਔਰ ਵਿਸ਼ਾਲ ਹਿਰਦੇ ਦੇ ਮਾਲਕ ਜਿਵੇਂ ਸੰਤ ਬਾਬਾ ਤਾਰਾ ਸਿੰਘ ਸਾਹਿਬ ਜੀ ਨੇ ਸ਼੍ਰੀ ਮਾਨ ਸੰਤ ਬਾਬਾ ਕਰਤਾਰ ਸਿੰਘ ਸਾਹਿਬ ਜੀਆਂ ਨੂੰ ਇੱਕ ਹਜ਼ਾਰ ਪੰਜਾਹ ਰੁਪਏ ਦਿੱਤੇ, ਆਖਿਆ ਕਿ ਆਪ ਜੀ ਗੁਰਸਿੱਖੀ ਦਾ ਪ੍ਰਚਾਰ ਕਰੋ। ਜਿੱਥੇ ਪੋਥੀਆਂ ਸਾਹਿਬਾਨ ਦੀ ਸੇਵਾ ਨਿਭਾਈ, ਉੱਥੇ ਸ਼੍ਰੀ ਮਾਨ ਸੰਤ ਗਿਆਨੀ ਜਰਨੈਲ ਸਿੰਘ ਸਾਹਿਬ ਜੀਆਂ ਨੇ ਬਾਬਾ ਤਾਰਾ ਸਿੰਘ ਸਾਹਿਬ ਜੀ ਦੇ ਸਹਿਯੋਗ ਦੇ ਨਾਲ ਏਡੀ ਵੱਡੀ ਗੁਰਮਤਿ ਦੀ ਵਿਦਿਆ ਦੀ ਜਿਹੜੀ ਕਾਰਜ ਸੀ ਆਰੰਭ ਕੀਤੀ। ਅੱਜ ਮਾਣ ਵਾਲੀ ਗੱਲ ਹੈ, ਜਿੱਥੇ ਸ਼੍ਰੀ ਮਾਨ ਸੰਤ ਬਾਬਾ ਚਰਨ ਸਿੰਘ ਸਾਹਿਬ ਜੀ ਸੁਣਨ ਨੂੰ ਮਿਲਿਆ ਕਿ ਰਾਤ ਚੌਵੀ ਚੌਵੀ ਅੜਤਾਲੀ ਅੜਤਾਲੀ ਘੰਟੇ ਲਗਾਤਾਰ ਕੀਰਤਨ ਕਰਨਾ। ਮੈਨੂੰ ਯਾਦ ਆਇਆ, ਮੈਂ ਪਿੰਗਲ ਪੁਰਾਣ ਦੇ ਵਿੱਚ ਪੜ੍ਹਿਆ ਸੀ ਕਿ ਅਬੂ ਨਾਸਰ ਨਾਮੀ ਇੱਕ ਸਿੱਖ ਹੋਇਆ ਸੀ, ਜਿਹਨੇ ਲਗਭਗ ਅੜਤਾਲੀ ਘੰਟੇ ਚੌਵੀ ਘੰਟੇ ਕੀਰਤਨ ਰੋਜ਼ਾਨਾ ਕਰਨਾ। ਔਰ ਜਦੋਂ ਉਹ ਕੀਰਤਨ ਕਰਦਾ ਸੀ, ਕਹਿੰਦੇ ਉਹਦੀ ਰਬਾਬ ਦੇ ਵਿੱਚ ਅੱਲਾ ਦੀ ਐਸੀ ਤਾਰ ਆਈ, ਕਹਿੰਦੇ ਜਦੋਂ ਉਹਦੀਆਂ ਤਿੰਨ ਤਾਰਾਂ ਸਨ, ਇੱਕ ਸੀ ਹੱਸ ਰਸ ਔਰ ਦੂਜੀ ਸੀ ਕਰੁਣਾ ਰਸ ਤੇ ਤੀਜਾ ਸੀ ਬਦਹੋਸ਼ ਰਸ। ਜਦੋਂ ਕਹਿੰਦੇ ਮੰਡੀ ਦੇ ਰਾਜੇ ਨੇ ਉਹਨੂੰ ਸੱਦਿਆ, ਪਹਿਲੀ ਉਹਨੇ ਤਾਰ ਛੇੜੀ ਤੇ ਸਾਰੇ ਲੋਕ ਉੱਚੀ ਉੱਚੀ ਹੱਸਣ ਲੱਗ ਪਏ, ਆਖਦੇ ਨੇ ਕੈਸਾ ਮੂਰਖ ਆ ਗਿਆ। ਦੂਜੀ ਵਾਰੀ ਤਾਰ ਛੇੜੀ, ਜਿਹੜੇ ਲੋਕ ਹੱਸ ਰਹੇ ਸਨ ਉੱਚੀ ਉੱਚੀ ਰੋਣ ਲੱਗ ਪਏ। ਔਰ ਤੀਜੀ ਜਦੋਂ ਤਾਰ ਛੇੜਦਾ ਹੈ, ਜਿਹੜੇ ਹੱਸ ਰਹੇ ਸਨ ਰੋਣ ਲੱਗ ਪਏ, ਰੋਂਦੇ ਜਿਹੜੇ ਸਨ ਬਦਹੋਸ਼ ਹੋ ਗਏ। ਇਹ ਹੈ ਕੀਰਤਨ ਦੀ ਤਾਲ। ਔਰ ਮਰੇ ਹੋਏ ਜੀਵੀ ਦੇ ਅੰਦਰ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਮਹਾਰਾਜ ਕਹਿੰਦੇ ਐਸਾ ਕੀਰਤਨ ਕਰ ਮਨ ਮੇਰੇ, ਇਹਾਂ ਊਹਾਂ ਜੋ ਕਾਮ ਤੇਰਾ। ਇਹ ਬਹੁਤ ਵੱਡਾ ਉਪਰਾਲਾ ਸ਼੍ਰੀ ਮਾਨ ਸੰਤ ਬਾਬਾ ਸੁੱਖਾ ਸਿੰਘ ਸਾਹਿਬ ਜੀ ਦਾ ਹੈ। ਬੱਚੇ ਜਿਹੜੇ ਹਨ ਉਹ ਮਾਨਸਿਕ ਤੌਰ ਤੇ ਬਹੁਤ ਉੱਚੇ ਜਾ ਸਕਦੇ ਨੇ ਜੇਕਰ ਅਸੀਂ ਕੀਰਤਨ ਦੇ ਨਾਲ ਜੁੜਦੇ ਹਾਂ। ਔਰ ਜਿੱਥੇ ਸਮਾਜਿਕ ਵਿਦਿਆ ਅਸੀਂ ਗ੍ਰਹਿਣ ਕਰਦੇ ਹਾਂ, ਮੈਂ ਬੇਨਤੀ ਕਰਦਾ ਹਾਂ, ਮਹਾਂਪੁਰਖ ਬਹੁਤ ਵੱਡੇ ਉਪਰਾਲੇ ਕਰ ਰਹੇ ਨੇ, ਜਿੱਥੇ ਆਉਣ ਵਾਲੇ ਸਮੇਂ ਦੇ ਅੰਦਰ ਸਰਹਾਲੀ ਸਾਹਿਬ ਦੇ ਅੰਦਰ ਸ਼ੁੱਧ ਪਾਠ ਬੁੱਧ ਸਮਾਗਮ ਵੀ ਹੋਣਗੇ, ਬੱਚਿਆਂ ਦੀ ਦਸਮ ਦੀ ਸੰਥਿਆ ਸ੍ਰੀ ਆਦਿ ਜੀ ਦੀ ਸ੍ਰੀ ਸਰਬਲੋ ਜੀ ਮਹਾਰਾਜ ਦੀ ਸੰਥਿਆ ਹੋਵੇਗੀ, ਬੱਚਿਆਂ ਨੂੰ ਸਾਰੇ ਹੀ ਗ੍ਰੰਥਾਂ ਦੀ ਵਿਦਿਆ ਅਧਿਐਨ ਕਰਨ ਦਾ ਸਮਾਂ ਪ੍ਰਾਪਤ ਹੋਵੇਗਾ। ਇਹ ਬਹੁਤ ਵੱਡਾ ਕੁੰਭ ਲੱਗਣ ਜਾ ਰਿਹਾ ਹੈ। ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਆਪਣੇ ਸਿੱਖਾਂ ਦੇ ਵਿੱਚ ਵਰਤਦੇ ਨੇ। ਅੱਜ ਸਾਨੂੰ ਇਹ ਪ੍ਰਤੀਕ ਹੋ ਰਿਹਾ ਹੈ ਤੇ ਸਾਨੂੰ ਦਰਸ਼ਨ ਹੋ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਆਪ ਜੀ ਦੇ ਚਰਨਾਂ ਵਿੱਚ ਸੱਚਖੰਡ ਵਾਸੀ ਸੰਤ ਬਾਬਾ ਤਾਰਾ ਸਿੰਘ ਜੀ ਇਸ ਹਵੇਲੀ ਸਾਹਿਬ ਦੇ ਵਿੱਚ ਭਗਤੀ ਕਰਦੇ ਸੀ ਔਰ ਸੰਗਤਾਂ ਨੂੰ, ਗਰੀਬ ਗੁਰਬੇ ਨੂੰ ਬਾਹਰੋਂ ਲਿਆ ਕੇ ਛਕਾਉਂਦੇ ਸੀ। ਉਹੀ ਮਰਜ਼ਾਦਾ ਅਨੁਸਾਰ ਮੌਜੂਦਾ ਸੰਤ ਬਾਬਾ ਸੁੱਖਾ ਸਿੰਘ ਜੀ, ਬਾਬਾ ਹਾਕਮ ਸਿੰਘ ਜੀ ਚਲਾ ਰਹੇ ਨੇ। ਉਹਨਾਂ ਦੀ ਰਹਿਨਮਾਈ ਹੇਠ ਅੱਜ ਉਹ ਅੱਜ ਗਊਸ਼ਾਲਾ ਦੇ ਵਿੱਚ ਪਰਸੋਂ ਰੋਜ਼ ਤੋਂ ਲਾ ਕੇ ਸ੍ਰੀ ਅਖੰਡ ਪਾਠ ਸਾਹਿਬ ਰਾਮਸਥਾਨ ਅੱਜ ਉਹਨਾਂ ਦੇ ਭੋਗ ਪਾਏ ਗਏ ਆ। ਸੰਤ ਬਾਬਾ ਸੁੱਖਾ ਸਿੰਘ ਜੀ ਮਹਾਂਪੁਰਸ਼ਾਂ ਨੇ ਆ ਕੇ ਆਪ ਕੀਰਤਨ ਕੀਤਾ। ਜੋ ਇੱਥੇ ਸੰਤ ਬਾਬਾ ਤਾਰਾ ਸਿੰਘ ਜੀ ਕਰਦੇ ਸੀ, ਉਹ ਉਹਨਾਂ ਨੇ ਅੱਜ ਸੰਪੂਰਨ ਬਚਨ ਕਰ ਦਿੱਤਾ, ਆ ਕੇ ਕੀਰਤਨ ਕੀਤਾ। ਬਹੁਤ ਧੰਨਵਾਦ ਮਹਾਂਪੁਰਸ਼ਾਂ ਦਾ ਜਿਨ੍ਹਾਂ ਨੇ ਆ ਕੇ ਸੰਗਤਾਂ ਨੂੰ ਦਰਸ਼ਨ ਦਿੱਤੇ। ਇਹ ਗਊਸ਼ਾਲਾ ਸਰਹਾਲੀ ਸਾਹਿਬ ਪ੍ਰਬੰਧਕ ਕਮੇਟੀ ਯਾਦਗਾਰੀ ਸੰਤ ਬਾਬਾ ਤਾਰਾ ਸਿੰਘ ਜੀ ਦੇ ਨਾਮ ਤੇ ਗਊਸ਼ਾਲਾ। ਨੇੜੇ ਤੇੜੇ ਕੋਈ ਵੀ ਗਊਸ਼ਾਲਾ ਦੇ ਗਊ ਕੋ ਗਊ ਡਿੱਗੀ ਆ ਜਾਂ ਕੋਈ ਤੁਰੀ ਫਿਰਦੀ ਆ, ਉਹ ਸਾਨੂੰ ਦੱਸ ਸਕਦੇ ਆ, ਸਾਡੇ ਨੰਬਰਾਂ 'ਤੇ ਸੰਪਰਕ ਕਰ ਸਕਦੇ, ਅਸੀਂ ਲਿਆਵਾਂ ਲਿਆਵਾਂਗੇ। ਗੁਰੂ ਪਿਆਰੀ ਸਾਧ ਸੰਗਤ ਜੀ, ਮਹਾਂਪੁਰਸ਼ਾਂ ਨੇ ਇਹ ਪਹਿਲਾਂ ਹਵੇਲੀ ਸਾਹਿਬ ਦੇ ਵਿੱਚ ਫਿਰ ਦਰਬਾਰ ਬਣਾਇਆ। ਬਾਬਾ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜਿਸ ਸਮੇਂ ਦੇ ਇੱਥੇ ਸਰੋਵਰ ਦੀ ਜਗ੍ਹਾ ਲੈਣ ਵਾਸਤੇ ਆਏ ਸੀ, ਉਸ ਸਮੇਂ ਨਹੀਂ ਮਿਲੀ। ਬਾਅਦ ਦੇ ਵਿੱਚ ਸੰਤ ਬਾਬਾ ਤਾਰਾ ਸਿੰਘ ਜੀ ਨੇ ਛੱਪੜ ਤੋਂ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਨਾਂ 'ਤੇ ਸਰੋਵਰ ਬਣਾਇਆ, ਬਾਬਾ ਰਾਜੂ ਸਿੰਘ ਜੀ ਦੇ ਅਸਥਾਨ ਬਣਾਏ ਸ਼ਹੀਦਾਂ ਦੇ। ਉਸ ਤੋਂ ਉਪਰੰਤ ਹਿੰਦੁਸਤਾਨ ਦੇ ਵਿੱਚ, ਵਰਲਡ ਦੇ ਵਿੱਚ ਸੰਤਾਂ ਦੀ ਸੇਵਾ ਚੱਲ ਰਹੀ ਹੈ, ਜਿੱਥੇ ਕਿ ਅੱਜ ਸੰਤਾਂ ਨੇ, ਬਹੁਤ ਹੀ ਮਹਾਂਪੁਰਸ਼ਾਂ ਨੇ, ਸੰਤ ਬਾਬਾ ਸੁੱਖਾ ਸਿੰਘ ਜੀ ਨੇ ਪਿਛਲੀ ਵਾਰ ਜੋ ਪਾਣੀ ਆਇਆ ਸੀ, ਉਸ ਪਾਣੀ ਦੇ ਬਹੁਤ ਹੀ ਮਹਾਂਪੁਰਸ਼ਾਂ ਨੇ ਸੰਗਤਾਂ ਲਿਆ ਲਿਆ ਕੇ ਦੂਰ ਦੁਰਾਡੇ ਤੋਂ ਬੰਨ੍ਹ ਬੱਧੇ, ਬੰਨ੍ਹ ਬੰਨ੍ਹ ਕੇ ਇਲਾਕੇ ਨੂੰ ਬਚਾਇਆ। ਇਲਾਕਾ ਜਿਹੜਾ ਸੀਗਾ ਉਹ ਸਾਰਾ ਹੀ ਸੰਤ ਬਾਬਾ ਤਾਰਾ ਸਿੰਘ ਜੀ, ਸੰਤ ਬਾਬਾ ਚਰਨ ਸਿੰਘ ਜੀ ਨੇ ਸੁਲਤਾਨਪੁਰ ਲੋਧੀ ਏਰੀਏ ਦਾ ਪਾਣੀ ਮੁਕਾਇਆ। ਲੋਕਾਂ ਨੂੰ ਝੁੱਗੀਆਂ ਤੋਂ, ਛੰਨਾਂ ਤੋਂ ਕੋਠੀਆਂ ਪਵਾਈਆਂ, ਕੋਠੀਆਂ ਪਵਾਈਆਂ। ਵੀਰਵਾਰ ਦਾ ਬਾਬਾ ਚਰਨ ਸਿੰਘ ਜੀ ਨੇ ਭਜਨ ਕੀਤਾ ਸੀ ਵੀ ਭਾਈ ਸੰਗਤੋ, ਇਹ ਸੇਮ ਅਸੀਂ ਲੈ ਚੱਲੇ ਹਾਂ, ਪਰ ਵੀਰਵਾਰ ਵਾਲੇ ਦਿਨ ਤੁਸੀਂ ਸੇਵਾ 'ਤੇ ਆਇਆ ਕਰਨਾ, ਸੇਵਾ 'ਤੇ ਆਇਆ ਕਰਨਾ। ਹੁਣ ਕਈ ਗੁਰਮੁਖ ਪਿਆਰੇ ਆਉਂਦੇ ਨੇ ਵੀਰਵਾਰ ਦੇ, ਜੋ ਮਹਾਂਪੁਰਸ਼ਾਂ ਦੇ ਬਚਨ ਬੱਧੇ ਆ ਉਹਨਾਂ 'ਤੇ ਚੱਲ ਰਹੇ ਨੇ। ਸੰਤ ਬਾਬਾ ਸੁੱਖਾ ਸਿੰਘ ਜੀ, ਸੰਤ ਬਾਬਾ ਹਾਕਮ ਸਿੰਘ ਜੀ, ਜਿਨ੍ਹਾਂ ਦੀ ਰਹਿਨੁਮਾਈ ਹੇਠ ਅੱਜ ਇੱਥੇ ਗਊਸ਼ਾਲਾ ਦੇ ਵਿੱਚ ਅਖੰਡ ਪਾਠ ਸਾਹਿਬ ਦੇ ਭੋਗ ਪਾਏ, ਗੁਰੂ ਕੇ ਲੰਗਰ ਚੱਲੇ, ਗਰੀਬ ਗੁਰਬੇ ਵਾਸਤੇ ਲੰਗਰ ਲਾਇਆ, ਫਸਲਵਾੜੀ ਵਾਸਤੇ ਅਰਦਾਸਾਂ ਬੇਨਤੀਆਂ ਕੀਤੀਆਂ ਵੀ ਮਹਾਰਾਜ ਅੱਗੇ ਕਣਕ ਦੀ ਫਸਲ ਆਉਣ ਵਾਲੀ ਆ, ਸੱਚੇ ਸਤਿਗੁਰੂ ਜੀ ਕਿਰਪਾ ਕਰਕੇ ਆਪ ਜੀ ਨੇ ਕਣਕ ਦੀ ਵਢਾਈ ਕਰਾਉਣੀ। ਮਹਾਰਾਜ ਕਿਰਪਾ ਕਰਨ। ਗੁਰੂ ਨਾਨਕ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।